ਸਤਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਵਾਂ ਪ੍ਰਭ ਕੀ ਸਰਣ ਸਗਲ ਪਹਿਲਾ ਤੇ ਦੁੱਖ ਬਿਨਸੇ ਸੁਖ ਪਾਇਆ ਦਿਆਲ ਹਵਾ ਪਾਦ ਬ੍ਰਹਮ ਸੁਆਮੀ ਪੂਰਾ ਸਤ ਗੁਰ ਧਿਆਇਆ ਪਰਬ ਜੀਓ ਤੁਮੇ ਰਸਾਹਬ ਦਾਤਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਗੁਣ ਗਾਵੋ ਰੰਗ ਰਤਾ ਰਹਾ ਸਤ ਗੁਰ ਨਾਮ ਨਿਦਾਨ ਦਰੜਾਇਆ ਚਿੰਤਾ ਸਗਲ ਬਿਨਾਸੀ ਕਰ ਕਿਰਪਾ ਆਪਣੋ ਕਰ ਲੀਨਾ ਮਨ ਵਸਿਆ ਬਿਨਾਸੀ ਤਾ ਕੋ ਬਿਗਨ ਨਾ ਕੋ ਲਾਗੇ ਜੋ ਸਤਗੁਰ ਆਪਣੇ ਰਾਖੇ ਚਰਨ ਕਮਲ ਬਸੇ ਹਿਰਦੇ ਅੰਦਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਅਛਾ ਪੁਜਾਈ ਨਾ ਨਿਕ ਦਾਸ ਤਾ ਕੈ ਬਲਹਾਰੇ ਦਿਨ ਪੂਰਨ ਪੈਜ ਰਖਾਈ